ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ Barnala ਦੇ ਹੰਡਿਆਇਆ ਰੋਡ ਤੇ ਦੋ ਦੁਕਾਨਾਂ ਦੀਆਂ, ਜਿੱਥੇ ਬੀਤੀ ਰਾਤ ਚੋਰੀ ਕਰਨ ਆਏ ਚੋਰਾਂ ਨੇ ਕਰਿਆਨੇ ਦੀ ਦੁਕਾਨ ਤੇ ਡਾਇਰੀ ਤੇ ਲੁੱਟ ਤਾਂ ਕੀਤੀ ਹੀ, ਪੈਸੇ ਸਮਾਨ ਚੋਰੀ ਕਰਨ ਦੇ ਨਾਲ-ਨਾਲ ਉਹ ਦੁਕਾਨਾਂ ਨੂੰ ਅੱਗ ਦੇ ਹਵਾਲੇ ਵੀ ਕਰ ਗਏ। ਇਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਜਿੱਥੇ Barnala 'ਚ ਦੋਵੇਂ ਦੁਕਾਨਾਂ ਤੇ ਅੰਦਰ ਰੱਖਿਆ ਸਮਾਨ ਰਾਖ ਦੇ ਢੇਰ 'ਚ ਤਬਦੀਲ ਹੋ ਚੁੱਕਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਇਹ ਅੱਗ ਬੁਝਾਈ ਤੇ ਉੱਥੇ ਮੌਕੇ ਤੇ ਦੁਕਾਨ ਦੇ ਮਾਲਕ ਨੇ ਇਸ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ।
ਇਹ ਸਵੇਰੇ 5 ਵਜੇ ਲੱਗਿਆ ਸਾਨੂੰ। ਇੱਕ ਕਰਿਆਨੇ ਦੀ ਦੁਕਾਨ ਸੀ, ਇੱਕ ਡੈਰੀ ਸੀ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਇਹਦੇ ਵਿੱਚ?
10-12 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਕੀ ਲੱਗਦਾ ਤੁਹਾਨੂੰ ਇਹ ਕਿਸ ਤਰ੍ਹਾਂ ਅੱਗ ਲੱਗੀ ਹੈਗੀ ਜਿਹੜੀ ਇਹ?
ਇਹਦਾ ਸ਼ਟਰ ਤੋੜ ਕੇ ਲਾਈ ਵੀ ਹੈਗੀ ਜੀ।
ਕਿੱਧਰ ਦੀ ਬੰਦੇ ਵੜੇ ਫਿਰ ਇਹ?
ਮਗਰਲੇ ਪਾਸੇ ਦੀ ਗਲੀ ਜੀ।
ਇਸ ਘਟਨਾ ਦੀ ਸੂਚਨਾ ਮਿਲਣ ਤੇ ਬਾਅਦ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਫੋਰੈਂਸਿਕ ਟੀਮ ਵੱਲੋਂ ਵੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਹੰਡਿਆਇਆ ਰੋਡ ਦੇ ਉੱਤੇ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ। ਜਦੋਂ ਮੌਕੇ 'ਤੇ ਆ ਕੇ ਦੇਖਿਆ ਤੇ ਦੁਕਾਨ ਮਾਲਕਾਂ ਦੇ ਦੱਸਣ ਦੇ ਅਨੁਸਾਰ ਕੋਈ ਇੱਥੋਂ ਬੈਕ ਸਾਈਡ ਦੀ ਸ਼ਟਰ ਤੋੜ ਕੇ ਐਂਟਰੀ ਹੋਈ ਜਾਪਦੀ ਹੈ ਅਤੇ ਇਹਦੇ ਸੰਬੰਧੀ ਅਸੀਂ ਫਾਇਰ ਬ੍ਰਿਗੇਡ ਨੇ ਆ ਕੇ ਜਿਹੜੀ ਅੱਗ ਲੱਗੀ ਸੀ ਉਹ ਬੁਝਾ ਤੀ ਅਤੇ ਹੁਣ ਅਸੀਂ ਮੌਕੇ 'ਤੇ ਫੋਰੈਂਸਿਕ ਸਾਇੰਸ ਟੀਮ ਮੰਗਵਾ ਕੇ ਇਹਦੀ ਪੜਤਾਲ ਕਰ ਰਹੇ ਹਾਂ।
ਕੀ ਲੱਗਦਾ ਕਿੰਨੇ ਕੁ ਜਣਿਆਂ ਦਾ ਕੰਮ ਲੱਗਦਾ ਤੁਹਾਨੂੰ ਜੀ ਇਹ ਵੈਸੇ?
ਇਹ ਤਾਂ ਪੜਤਾਲ ਤੋਂ ਬਾਅਦ ਹੀ ਕੁਝ ਦੱਸਿਆ ਜਾ ਸਕਦਾ ਇਹਦੇ ਬਾਰੇ।
ਕਾਬਿਲੇ ਗੌਰ ਹੈ ਕਿ ਜਾਣਕਾਰੀ ਮੁਤਾਬਕ Barnala ਅੰਦਰ ਰਾਤ ਵੇਲੇ ਪੀਸੀਆਰ ਦੀਆਂ 10 ਟੀਮਾਂ ਗਸ਼ਤ ਤੇ ਹੁੰਦੀਆਂ ਨੇ, ਜਿਸ ਦੇ ਬਾਵਜੂਦ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹਨਾਂ ਨੇ ਕਿਸੇ ਦੀ ਪਰਵਾਹ ਕੀਤੇ ਬਿਨਾਂ ਦੁਕਾਨਾਂ ਨੂੰ ਪਹਿਲਾਂ ਲੁੱਟਿਆ ਤੇ ਫਿਰ ਅੱਗ ਲਗਾ ਕੇ ਫਰਾਰ ਹੋ ਗਏ। ਉਹ ਤਾਂ ਖੈਰ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। Barnala ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।